ਕੰਘਾ, ਕੇਸ, ਕੜਾ। ਜਿਹੜਾ ਕੜਾ ਮਹਾਰਾਜ ਨੇ ਦਿੱਤਾ, ਇਹ ਤੈਨੂੰ ਹੱਥ ਕੜੀ ਦਿੱਤੀ ਹੈ ਧਰਮ ਦੀ। ਇਸ ਹੱਥ ਨਾਲ ਕਿਸੇ ਦਾ ਬੁਰਾ ਨਹੀਂ ਹੋਣਾ ਚਾਹੀਦਾ। ਇਸ ਹੱਥ ਨਾਲ ਤੇਰੇ ਗੁਰੂ ਦੀ ਹੱਥ ਕੜੀ ਲੱਗੀ ਹੈ, ਕਿਸੇ ਦਾ ਮੰਦਾ ਨਹੀਂ ਕੰਮ ਕਰਨਾ। ਇਸ ਹੱਥ ਨਾਲ ਕਿਸੇ ਬਗਾਨੇ ਦਾ ਹੱਕ ਨਹੀਂ ਖਾਣਾ ਖੋਹ ਕੇ। ਜਦੋਂ ਵੀ ਉੱਠੇ ਸੇਵਾ ਲਈ ਉੱਠੇ, ਇਹ ਹੱਥ ਜਦੋਂ ਵੀ ਉੱਠੇ ਧਰਮ ਲਈ ਉੱਠੇ। ਇਹ ਕੜੇ ਦਾ ਮਤਲਬ ਹੈ। ਤੇ ਅੱਜ ਤੇ ਕੜੇ ਹੀ ਕਈ ਤਰ੍ਹਾਂ ਦੇ ਬਣਾਤੇ, ਤੁਸੀਂ ਦੇਖਦੇ ਹੋ ਨਾ। ਚਲੋ ਮੈਂ ਕਹਿ ਹੀ ਦਿੰਦਾ ਹੁਣ, ਤੁਹਾਡੇ ਆ ਵੀਡੀਓ ਆਉਂਦੀਆਂ ਨੇ ਸਾਹਮਣੇ, ਫਲਾਨੇ ਥਾਂ ਬੱਚਾ ਪੇਪਰ ਦੇਣ ਗਿਆ ਸਿੱਖ, ਉਹਦਾ ਕੜਾ ਲਹਾਤਾ ਜੀ, ਉਹਦਾ ਕੜਾ ਲਹਾ ਕੇ ਬਾਹਰ ਰੱਖ ਲਿਆ, ਉਹਦਾ ਕਕਾਰ ਲਹਾ ਲਿਆ। ਨਹੀਂ ਲਹਾਉਣਾ ਚਾਹੀਦਾ, ਨਹੀਂ ਹੋਣਾ ਚਾਹੀਦਾ ਇਹ। ਉਹ ਵੀ ਭਾਰਤ ਦੇਸ਼ ਦੇ ਵਿੱਚ ਜਿੱਥੇ ਸੰਵਿਧਾਨ ਸਭ ਨੂੰ ਆਜ਼ਾਦੀ ਦਿੰਦਾ ਹੈ। 3 ਫੁੱਟ ਦੀ ਸ਼੍ਰੀ ਸਾਹਿਬ ਨੂੰ ਸੰਵਿਧਾਨ ਨੇ ਧਾਰਮਿਕ ਚਿੰਨ੍ਹ ਮੰਨਿਆ ਖਾਲਸੇ ਦਾ, ਵੀ ਇਹ ਰੱਖ ਸਕਦੇ ਨੇ ਅੰਮ੍ਰਿਤਧਾਰੀ ਸਿੱਖ, ਕੋਈ ਲਾਇਸੈਂਸ ਨਹੀਂ ਚਾਹੀਦਾ। ਹੁਣ ਜੇ ਭਾਰਤ ਦੇਸ਼ ਦੇ ਵਿੱਚ ਹੀ ਕੜਾ ਲਹਾਇਆ ਜਾਂਦਾ ਹੈ, ਠੀਕ ਹੈ, ਉਹਦਾ ਵਿਰੋਧ ਹੁੰਦਾ, ਫਿਰ ਮਾਫੀਆਂ ਵੀ ਮੰਗਦੇ ਨੇ, ਪਰ ਇਹਦੇ ਪਿੱਛੇ ਇੱਕ ਕਾਰਨ ਇਹ ਵੀ ਹੈ, ਮੈਂ ਮਾਫੀ ਮੰਗਦਾ, ਮੈਂ ਸਾਥ ਨਹੀਂ ਦਿੰਦਾ ਕਿਸੇ ਦਾ। ਕੜਾ ਦਿੱਤਾ ਸੀ ਮਹਾਰਾਜ ਨੇ ਹੱਥ ਦੀ ਹੱਥ ਕੜੀ ਬਣਾ ਕੇ। ਇੱਥੇ ਮਾੜਾ ਜਿਹਾ ਸ਼ਹਿਰ 'ਚ ਬੰਦਾ ਇੱਕ ਦੂਜੇ ਨਾਲ ਗੁੱਸੇ ਨਾਲ ਲੜਦਾ ਹੈ, ਕੜਾ ਲਾਹ ਕੇ ਅਗਲੇ ਦੇ ਸਿਰ 'ਚ ਮਾਰ ਕੇ ਉਹਨੂੰ ਜ਼ਖਮੀ ਕਰ ਦਿੰਦਾ ਹੈ। ਆਖੋ ਸਤਨਾਮ।
ਵਾਹਿਗੁਰੂ।
ਆਪਣੀਆਂ ਨਿੱਜੀ ਲੜਾਈਆਂ 'ਚ ਗੁਰੂ ਦੇ ਕਕਾਰ ਦੀ ਬੇਅਦਬੀ ਰੱਜ ਕੇ ਕਰਦੇ। ਕਿਸੇ ਦੇ ਸਿਰ 'ਚ ਕੜਾ ਮਾਰੋਗੇ, ਜਿਹੜੇ ਗੈਰ ਸਿੱਖ ਲੋਕ ਨੇ, ਦੂਜੀਆਂ ਸਟੇਟਾਂ ਦੇ ਲੋਕ ਨੇ, ਉਹ ਜਦੋਂ ਤੁਹਾਡੇ ਹੱਥ 'ਚ ਦੇਖਣਗੇ, ਖਬਰਾਂ ਦੇਖਣ ਤੋਂ ਬਾਅਦ ਉਹ ਆਪੇ ਹੀ ਕਹਿਣਗੇ ਹਥਿਆਰ ਹੈ, ਲਾਹ ਦਿਓ ਬਈ, ਇਹ ਕਿਸੇ ਦੇ ਮਾਰੂਗਾ ਅੰਦਰ ਸਕੂਲ 'ਚ ਜਾ ਕੇ। ਇੱਕ ਪਾਸੇ ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ ਹੁੰਦੀ, ਦੋਨਾਂ ਹੱਥਾਂ ਨਾਲ ਹੀ ਵੱਜਦੀ ਹੈ। ਜੇ ਕੜਾ ਮਹਾਰਾਜ ਨੇ ਦਿੱਤਾ, ਇਹ ਬਦਮਾਸ਼ੀਆਂ ਕਰਨ ਨੂੰ ਨਹੀਂ ਦਿੱਤਾ ਵੀ ਸੜਕ ਤੇ ਜਾਂਦੇ ਲੜ ਪਏ, ਗੱਡੀਆਂ ਇੱਕ ਦੂਜੇ ਨਾਲ ਲੱਗ ਗਈਆਂ, ਮਾੜੀ ਜਿਹੀ ਮੋਟਰਸਾਈਕਲ ਕਿਸੇ ਗੱਡੀ ਨਾਲ ਲੱਗ ਗਿਆ, ਲਾਹੋ ਕੜਾ ਅਗਲੇ ਦੇ ਸਿਰ 'ਚ ਮਾਰ ਦਿਓ, ਇਸ ਕੰਮ ਨੂੰ ਥੋੜ੍ਹੋਂ ਹੈ। ਕੜੇ ਬਦਮਾਸ਼ੀਆਂ ਲਈ ਪਾਉਣੇ ਨੇ। ਕਈ ਤਰ੍ਹਾਂ ਦੇ ਕੜੇ ਹੱਥਾਂ ਦੇ, ਮਹਾਰਾਜ ਨੇ ਗੋਲ ਕੜਾ ਦਿੱਤਾ ਤੁਹਾਨੂੰ। ਪੰਜ ਪਿਆਰੇ ਹੁਕਮ ਕਰਦੇ ਨੇ ਵੀ ਜਿਹੜੇ ਕੜੇ ਦੇ ਵਿੱਚ ਟੱਕ ਹੁੰਦਾ ਉਹ ਖਾਲਸਾ ਪੰਥ 'ਚ ਪ੍ਰਵਾਨ ਨਹੀਂ ਹੈ। ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹਨਾਂ ਨੂੰ ਪਤਾ ਹੈ, ਟੱਕ ਵਾਲਾ ਕੜਾ ਪਾਉਣ ਤੋਂ ਮਨ੍ਹਾ ਕਰਦੇ ਨੇ ਪੰਜ ਪਿਆਰੇ। ਨਹੀਂ ਤਾਂ ਜਿਹਨੂੰ ਮਰਜ਼ੀ ਪੰਜ ਪਿਆਰੇ ਸਾਹਿਬਾਨਾਂ ਦੀ ਸੇਵਾ ਕਰਨ ਵਾਲੇ ਗੁਰਸਿੱਖ ਨੂੰ ਪੁੱਛੋ, ਟੱਕ ਵਾਲਾ ਕੜਾ ਲਹਾ ਦਿੱਤਾ ਜਾਂਦਾ ਜਦੋਂ ਪਾ ਕੇ ਕੋਈ ਅੰਮ੍ਰਿਤ ਛਕਣ ਜਾਂਦਾ ਹੈ। ਕਹਿੰਦੇ ਗੋਲ ਹੋਣਾ ਚਾਹੀਦਾ। ਤੇ ਆਪਾਂ ਉਹਦੀਆਂ ਗਰਾਰੀਆਂ ਜੀਆਂ ਬਣਾ ਲਈਆਂ ਜੀ, ਉੱਤੇ ਸੂਏ ਜਿਹੇ, ਉਹ ਫਿਰ ਜੇ ਕੋਈ ਲੜਦਾ ਉਹਦੇ ਸਿਰ 'ਚ ਮਾਰਦੇ ਨੇ ਤੇ ਕੜੇ ਦੀ ਬਦਨਾਮੀ ਤਾਂ ਆਪੇ ਹੀ ਕਰਾ ਰਹੇ ਨੇ ਲੋਕ।
ਇਹ ਕਕਾਰਾਂ ਦੀ ਬੇਅਦਬੀ ਕਰਾਉਣ ਜਿੱਥੇ ਵਰਤਣਾ ਉੱਥੇ ਫਿਰ ਅਸੀਂ ਵਰਤਦੇ ਨਹੀਂ ਹੈ। ਧੀ ਭੈਣ ਦੀ ਇੱਜ਼ਤ ਦੀ ਰਾਖੀ ਕਰਨੀ ਹੋਵੇ, ਵਰਤ ਫਿਰ ਉੱਥੇ। ਤੇ ਜਿਹੜਾ ਬੰਦਾ ਅੱਜ ਹੱਥ 'ਚ ਕੜਾ ਪਾ ਕੇ ਤੇ ਸਿਗਰਟ ਮੂੰਹ ਨੂੰ ਲਾ ਰਿਹਾ, ਉਹ ਕਾਹਦਾ ਸਿੱਖ ਹੈ ਫਿਰ? ਇਹਨਾਂ ਕੰਮਾਂ ਨੂੰ ਤਾਂ ਰੋਕਣ ਲਈ ਹੱਥ ਕੜੀ ਹੈ ਹੱਥ 'ਚ। ਜਿਹੜਾ ਬੰਦਾ ਹੱਥ 'ਚ ਕੜਾ ਪਾ ਕੇ ਸ਼ਰਾਬ ਦੀ ਬੋਤਲ ਫੜ ਕੇ ਤੁਰਿਆ ਜਾ ਰਿਹਾ ਹੈ, ਫਿਰ ਰੱਜ ਕੇ ਬੇਅਦਬੀ ਤਾਂ ਕਕਾਰਾਂ ਦੀ ਸਿੱਖ ਆਪ ਕਰਦਾ ਹੈ ਨਾ, ਕੋਈ ਦੂਜਾ ਧਰਮ ਆ ਕੇ ਤਾਂ ਨਹੀਂ ਕਰਦਾ ਜੀ। ਇਸ ਕਰਕੇ ਉਹਨਾਂ ਕਕਾਰਾਂ ਨੂੰ ਸਮਝਣਾ, ਇਹ ਮਿਲੇ ਕਿਉਂ ਨੇ। ਕੜੇ ਤੋਂ ਬਾਅਦ ਕਿਰਪਾਨ ਹੈ।